ਲੋਹੀਆਂ ਖ਼ਾਸ ਦੇ ਪਿੰਡ ਜਲਾਲਪੁਰ ਕਲਾਂ ਵਿੱਚ ਇੱਕ ਛੱਪੜ ਨੂੰ ਲੈ ਕੇ ਦੋ ਧਿਰਾਂ ਵਿੱਚ ਤਕਰਾਰ, ਮੌਜੂਦਾ ਸਰਪੰਚ ਤੇ ਲੱਗੇ ਧੱਕੇਸ਼ਾਹੀ ਦੇ ਆਰੋਪ। ਪਿੰਡ ਜਲਾਲਪੁਰ ਕਲਾਂ ਦੇ ਲੋਕਾਂ ਨੇ ਮੌਜੂਦਾ ਸਰਪੰਚ ਕਮਲਜੀਤ ਸਿੰਘ ਤੇ ਇਲਜ਼ਾਮ ਲਾਏ ਹਨ ਕਿ ਉਸ ਨੇ ਛੱਪੜ ਦੀ ਸਫਾਈ ਤੇ ਦਰਖਤ ਕੱਟੇ ਗਏ ਹਨ ਤੇ ਵਾਲਮੀਕੀ ਸਮਾਜ ਦੇ ਲੋਕਾਂ ਨਾਲ ਧੱਕਾ ਕਰਦੇ ਹੋਏ ਉਹਨਾਂ ਦੇ ਘਰ ਦੇ ਬਾਹਰ ਪਈ ਪਰਾਲੀ ਨੂੰ ਅੱਗ ਲਾ ਦਿੱਤੀ, ਜਿਸ ਕਾਰਨ ਉਹਨਾਂ ਦੇ ਪਰਾਲੀ ਸੜ ਗਈ ਤੇ ਨਾਲ ਹੀ ਉਹਨਾਂ ਦੇ ਜਾਨਵਰਾਂ ਦਾ ਵੀ ਜਾਨੀ ਨੁਕਸਾਨ ਹੋਇਆ, ਜਿਸ ਕਾਰਨ ਦੋ ਜਾਨਵਰ ਸੜ ਗਏ ਤੇ ਉਹਨਾਂ ਦੀ ਮੌਤ ਹੋ ਗਈ। ਇਸ ਸਬੰਧ ਵਿੱਚ ਜਦੋਂ ਮੌਜੂਦਾ ਸਰਪੰਚ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿੰਡ ਦੇ ਸ਼ਾਮਲੇਟ ਦੀ ਜ਼ਮੀਨ ਤੇ ਪਿੰਡ ਦੇ ਲੋਕਾਂ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਨਾਜਾਇਜ਼ ਕਬਜ਼ੇ ਕਰਕੇ ਬੈਠੇ ਹਨ, ਜਿਨ੍ਹਾਂ ਨੂੰ ਪ੍ਰਸ਼ਾਸਨ ਵੱਲੋਂ ਜ਼ਮੀਨ ਖਾਲੀ ਕਰਨਾ ਆਰਡਰ ਦਿੱਤੇ ਸਨ, ਪਰ ਉਹਨਾਂ ਨੇ ਆਰਡਰ ਲੈਣ ਤੋਂ ਮਨਾ ਕਰ ਦਿੱਤਾ ਗਿਆ। ਦੂਜੇ ਪਾਸੇ ਇਸ ਸਬੰਧ ਵਿੱਚ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਮੌਜੂਦਾ SHO ਲਾਭ ਸਿੰਘ ਨੇ ਦੱਸਿਆ ਕਿ ਪਿੰਡ ਦੇ ਸਰਪੰਚ ਨੇ ਕਿਸੇ ਵੀ ਅਧਿਕਾਰੀ ਨੂੰ ਛੱਪੜ ਦੀ ਸਫਾਈ ਤੇ ਦਰਖਤ ਦੀ ਕਟਾਈ ਬਾਰੇ ਨਹੀਂ ਦੱਸਿਆ ਕਿ ਉਸਨੇ ਖੁਦ ਹੀ ਸਭ ਕੁਝ ਕੀਤਾ ਹੈ। ਉਸ ਦਾ ਇਸ ਤੋਂ ਪਹਿਲਾਂ ਵੀ ਅਪਰਾਧਿਕ ਮਾਮਲਿਆਂ ਵਿੱਚ ਵੱਖ-ਵੱਖ 4 ਤੋਂ 5 ਮੁਕੱਦਮੇ ਦਰਜ ਹਨ ਤੇ ਹੁਣ ਵੀ ਪੁਲਿਸ ਵੱਲੋਂ ਸਰਪੰਚ ਤੇ ਪਰਚਾ ਦਰਜ ਕਰ ਲਿਆ ਗਿਆ ਹੈ ਤੇ ਜਲਦ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਚਰਨਜੀਤ ਸਿੰਘ ਜੀ।
ਚਰਨਜੀਤ ਸਿੰਘ ਜੀ, ਜਿਹੜਾ ਮਸਲਾ ਹੋਇਆ ਆ, ਤੁਹਾਡੇ ਸਾਰੇ ਬਜ਼ੁਰਗਾਂ ਦੇ ਕਹਿਣ ਦੇ ਮੁਤਾਬਕ ਕਿ ਪਿੰਡ ਦੇ ਸਰਪੰਚ ਨਾਲ ਮਸਲਾ ਹੋਇਆ, ਇਹ ਹੈ ਕੀ ਸਾਰਾ?
ਹਾਂਜੀ ਸਰ, ਇਹ ਇਦਾਂ ਜੀ, ਅਸੀਂ ਮਤਲਬ ਕਿ ਸਰਪੰਚ ਨੂੰ ਵੋਟਾਂ ਨਹੀਂ ਪਾਈਆਂ ਹੋਈਆਂ ਜੀ, ਉਹਦਾ ਕਰਕੇ ਸਾਨੂੰ ਕਾਫੀ ਟਾਈਮ ਤੋਂ ਇਹ ਧਮਕੀਆਂ ਦਿੰਦਾ ਸੀ ਕਿ ਤੁਹਾਡੇ ਨਾਲ ਇਦਾਂ ਕਰੂੰਗਾ, ਉੱਦਾਂ ਕਰੂੰਗਾ। ਉਹ ਚੱਕਰ 'ਚ ਅਸੀਂ ਸਟੇ ਆਰਡਰ ਲਿਆ ਹੋਇਆ ਸੀਗਾ। ਸਟੇ ਆਰਡਰ ਲੈਣ ਦੇ ਬਾਵਜੂਦ ਵੀ।
ਸਟੇ ਆਰਡਰ ਇਹ ਜਿਹੜੀ ਕਿੰਨੇ ਮਰਲੇ ਜਗ੍ਹਾ ਹੈ?
9 ਮਰਲੇ ਜੀ।
ਪਰਲੀ?
8 ਮਰਲੇ।
8 ਮਰਲੇ। ਮਤਲਬ ਮੈਂ ਇਹਨਾਂ ਦੋਨਾਂ ਪਲਾਟਾਂ ਦਾ ਸਟੇ ਆਰਡਰ ਤੁਹਾਡੇ ਕੋਲ ਆਲਰੇਡੀ ਹੈਗਾ?
ਹਾਂਜੀ ਹਾਂਜੀ।
ਕੋਰਟ ਦੇ ਤੁਹਾਡੇ ਕੋਲ ਹੈ ਜੀ?
ਹਾਂਜੀ ਹਾਂਜੀ।
ਇਹ ਸਰਪੰਚ ਦੇ ਨਾਲ ਜਦੋਂ ਸਰਪੰਚ ਢਾਹ ਢਵਾਈ ਕਰਨ ਆਇਆ, ਕੋਈ ਪ੍ਰਸ਼ਾਸਨ ਦਾ ਅਫਸਰ?
ਹਾਂਜੀ, ਕੋਈ ਨਹੀਂ ਸੀ ਨਾਲ ਜੀ, ਬਾਹਰੋਂ ਅਣਪਛਾਤੇ ਬੰਦੇ ਨਾਲ ਸੀਗੇ।
ਠੀਕ ਹੈ ਜੀ। ਕੋਈ ਪੁਲਿਸ ਦੀ ਵਰਦੀ ਵਿੱਚ ਕੋਈ?
ਕੋਈ ਨਹੀਂ ਸੀ।
ਤੇ ਜਿਹੜੀ JCB ਬੁਲਾਈ ਗਈ ਸੀ, ਉਹ ਕਿੱਥੋਂ ਬੁਲਾਈ ਸੀ? ਸਰਕਾਰ ਬੁਲਾਈ ਸੀ ਕਿ ਕੋਈ ਪਰਸਨਲੀ ਬੁਲਾਈ ਨੇ ਇਹਨਾਂ ਨੇ?
ਉਹ ਪਰਸਨ ਇਹਨੇ ਸੀਰੇਵਾਲ ਤੋਂ ਹੀ।
ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ ਸਰਕਾਰ ਨੂੰ?
ਸਰ, ਜਿਹੜਾ ਅਸੀਂ ਪਰਚਾ ਦਿੱਤਾ ਗਿਆ ਵਾ, ਉਹਦਾ ਕਰਕੇ ਇਹ ਅਰੈਸਟ ਨਹੀਂ ਪਾ ਰਿਹਾ, ਉਹ ਸ਼ਰੇਆਮ ਇੱਥੇ ਘੁੰਮਣ ਡਿਆ ਵਾ।
ਜੀ, ਜੀ।
ਹਾਰਨ ਤੇ ਹਾਰਨ ਮਾਰਦਾ ਜਦੋਂ ਲੰਘਦਾ।
ਜਿਹੜਾ ਸਟੇ ਆਰਡਰ ਅਸੀਂ ਲਿਆ ਹੋਇਆ, ਉਹ ਭਾਈ ਨੇ ਆਣ ਕੇ ਇਹਨੂੰ ਦੱਸਿਆ ਇੱਥੇ JCB ਚੱਲਦੀ, ਤੋਂ ਵੀ ਸਾਡਾ ਸਟੇ ਲਿਆ ਹੋਇਆ, ਉਹਨੂੰ ਦੇਖ ਲਾ, ਜੇ ਤੇਰੇ ਕੋਲ ਕੋਈ ਅਥਾਰਟੀ ਹੈਗੀ ਤੂੰ ਦੱਸ ਦੇ।
ਜੀ।
ਮੈਂ ਬਹੁਤ ਰੋਕਿਆ ਜੀ ਉਹਨੂੰ।
ਸਰਪੰਚ ਫਿਰ ਬੋਲਿਆ ਕੁਛ?
ਸਰਪੰਚ ਨੂੰ ਇੱਥੇ ਰੋਕਿਆ ਹੈਗਾ ਮੈਂ, ਵੀਡੀਓ ਬਣੀ ਹੋਈ ਆ।
ਜੀ ਜੀ।
ਮੈਂ ਉਹਨੂੰ ਕਿਹਾ ਹੈਗਾ ਵੀ ਨਾ ਢਾਹ ਤੂੰ, ਇਹ ਕੰਮ ਨਾ ਕਰ, ਤੇ ਪਰ ਨਹੀਂ ਹਟੇ, ਕਹਿੰਦੇ ਤੂੰ ਪਿੱਛੇ ਹੋ ਜਾ, ਅਸੀਂ ਢਾਉਣੇ ਢਾਉਣੇ ਆ।
ਜੀ। ਢੋਣੇ ਖੁੰਦਕ ਕਿਸ ਚੀਜ਼ ਦੀ ਹੈ?
ਹੁਣ ਤੱਕ ਬਸ ਆਹ ਹੀ ਵੀ ਇਹਨਾਂ ਨੇ ਵੋਟਾਂ ਵੋਟਾਂ ਨਹੀਂ ਪਾਈਆਂ ਉਹਨੂੰ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਸਤਨਾਮ ਸਿੰਘ ਜੀ, ਜਿਹੜਾ ਇੱਕ ਪਿੰਡ 'ਤੇ ਮਸਲਾ ਤੁਹਾਡੇ ਪਿੰਡ 'ਚ ਹੋ ਰਿਹਾ ਹੈ ਕਿ ਇੱਕ ਨਜਾਇਜ਼ ਕੋਈ ਮਤਲਬ ਜਗ੍ਹਾ ਢਾਈ ਗਈ ਹੈ ਜਾਂ ਨਜਾਇਜ਼ ਜਗ੍ਹਾ ਸੀ, ਕੀ ਸਾਰਾ ਮਸਲਾ?
ਹਾਂਜੀ ਹਾਂਜੀ। ਜੀ। ਮਸਲਾ ਦੇਖੋ, ਪਹਿਲਾਂ ਇਹਨਾਂ ਨੂੰ ਸਾਰੇ ਆਰਡਰ ਵੀ ਦਿੱਤੇ ਆ। ਇੱਕ ਮਹੀਨਾ ਪਹਿਲਾਂ ਮੈਂ ਲਗਭਗ ਜੋ ਨਿਸ਼ਾਨਦਾਹੀ ਹੋਈ ਆ, ਇਹਨਾਂ ਨੇ ਬਾਅਦ ਦੇ ਵਿੱਚ ਵੀ ਕਿਹਾ ਵੀ ਆਪਦਾ ਕੋਈ ਵੀ ਸਮਾਨ ਚੱਕ ਲਓ। ਮੇਰੇ ਕੋਲ ਬ੍ਰਦਰ ਆ, ਉਹਨਾਂ ਨੇ ਕਨਾਲ ਥਾਂ ਇੱਕ ਆਉਂਦਾ ਸੀਗਾ, ਉਧਰ ਵੀ ਦੇ ਸਕਦੇ ਆ, ਉਹਨਾਂ ਨੇ ਆਪਣੇ ਆਪ ਚੱਕ ਲਿਆ। ਖੁਦ ਮੈਂਬਰ ਮੌਜੂਦਾ ਵਾ ਆ ਸਫੈਦੇ, ਉਹ ਕਹਿੰਦਾ ਵੀ ਚੱਲ ਨਹੀਂ, ਸਫੈਦੇ ਵੀ ਉਹਨੇ ਵਢਾਤੇ ਆਪਦੇ, ਕਹਿੰਦਾ ਕੋਈ ਨਹੀਂ। ਅੱਗ ਤੇ ਲਗਭਗ ਕੱਲ ਅਸੀਂ ਮੈਂਬਰ ਪੰਚਾਇਤ ਵੀ ਸੀ, ਕੱਲ ਪਸ਼ੂ ਅਸੀਂ ਨਾ ਬਚਾਉਂਦੇ ਲੱਗੇ ਤੇ ਨਾ ਫੇਰ ਸਾਡਾ ਗਿਆ। ਉਦੋਂ ਪੁਲਿਸ ਆ ਗਈ, ਉਧਰੋਂ ਅੱਗ ਲੱਗ ਗਈ। ਅਸੀਂ ਪੰਜ ਛੇ ਜਣੇ ਉੱਥੇ ਖੜੇ ਸੀਗੇ, ਇੱਕਦਮ ਅੱਗ ਲੱਗਣ ਦਾ ਕੀ ਕਾਰਨ ਹੋ ਗਿਆ? ਤੇ ਉਹ ਵੀ ਜਾਣੀ ਕਿ ਪਸ਼ੂ ਜੇ ਸੜ ਜਾਂਦੇ, ਉਹ ਵੀ ਕਹਿੰਦਾ ਇਹਨਾਂ ਨੇ ਜ਼ੁਲਮ ਕੀਤਾ ਹੈਗਾ। ਪਰ ਮੈਂ ਕਿਸਾਨ ਯੂਨੀਅਨ ਦਾ ਪ੍ਰਧਾਨ ਆ, ਅਸੀਂ ਮਤਲਬ ਵੀ ਇਹ ਚੀਜ਼ ਦੇ ਹੱਕਦਾਰ ਨਹੀਂ ਗੇ ਵੀ ਅਸੀਂ ਕਿਸੇ ਨੂੰ ਅੱਗ ਲਾ ਸਕੀਏ। ਅਸੀਂ ਬਚਾਉਂਦੇ ਆ, ਪਰ ਜਿਹੜਾ ਨਜਾਇਜ਼ ਕਬਜ਼ੇ ਕੀਤੇ ਉਹਦਾ ਦੱਸੋ। ਹੁਣ ਭਗਵੰਤ ਮਾਨ ਕਹਿਣ ਡਿਆ ਨਜਾਇਜ਼ ਕਬਜ਼ੇ ਛਡਾਓ, ਕਿੱਥੋਂ ਕਿੱਥੋਂ ਹੋਣ ਡਿਆ ਰਹਿੰਦਾ ਸੀ ਤੇ
ਦੂਸਰੇ ਧਿਰ ਦਾ ਇਹ ਕਹਿਣਾ ਕਿ ਸਾਨੂੰ ਕੋਈ ਨੋਟਿਸ ਨਹੀਂ ਜਾਰੀ ਕੀਤਾ ਇਹਨਾਂ ਨੇ।
ਨੋਟਿਸ ਇਹਨਾਂ ਨੂੰ ਪਹਿਲਾਂ ਦਿੱਤੇ ਗਏ ਆ ਬਕਾਇਦਾ।
ਜੀ।
ਆਪਣੇ ਇਧਰੋਂ ਬੀਡੀਓ ਦਫ਼ਤਰ ਵੱਲੋਂ ਵੀ ਸਾਈਨ ਹੋਏ ਸੀਗੇ, ਇਕੱਠੇ ਗਏ ਸੀ, ਉਹਨੇ ਵੀ ਸਾਈਨ ਕੀਤੇ। ਉਹਨੇ ਕਿਹਾ ਤੁਹਾਡੇ ਪੈਸੇ ਵਾਪਸ ਹੋ ਜਾਣੇ, ਤੁਸੀਂ ਛੱਪੜ ਦੀ ਤਿਆਰੀ ਕਰਾਓ। ਅਸੀਂ ਖੁਦ, ਮੈਂ ਮੌਜੂਦਾ ਨਾਲ ਸੀ ਗਿਆ, ਤੇ ਅਸੀਂ ਫਿਰ ਬਾਅਦ ਦੇ ਵਿੱਚ ਫਿਰ ਅਸੀਂ ਲੱਗਿਆ ਕਰਾਉਣ, ਤੇ ਬਾਅਦ ਵਿੱਚ ਵੀ ਜਦੋਂ ਆਏ ਆ, ਫਿਰ ਆਪਣੇ ਚੌਕੀਦਾਰ ਨੂੰ ਵੀ ਕਿਹਾ ਹੈਗਾ, ਚੌਕੀਦਾਰ ਸੁਨੇਹੇ ਦੇ ਕੇ ਆਉਂਦਾ ਰਿਹਾ ਵਾ। ਚੌਕੀਦਾਰ ਬਕਾਇਦਾ ਨੋਟਿਸ ਵੀ ਇਹਨਾਂ ਨੂੰ ਭੇਜੇ, ਚੌਕੀਦਾਰ ਵੀ ਖੁਦ ਕਹਿਣ ਆਇਆ ਵੀ ਆਪਣੇ ਆਪ ਨੋਟਿਸ, ਪਰ ਉਹਨਾਂ ਨੇ ਇਨਕਾਰ ਕਰਤਾ, ਕਹਿੰਦੇ ਅਸੀਂ ਨਹੀਂ ਲੈਣੇਗੇ।
ਤੁਹਾਡੀ ਡੈਜੀਗਨੇਸ਼ਨ ਤੁਹਾਡਾ ਉੱਥੇ ਹੀ ਹੈ।
ਤੁਸੀਂ ਇਸ ਉਹ ਦੇਖੋ ਤੁਸੀਂ, ਸਾਡੇ ਖੁਦ ਭਰਾਵਾਂ ਦੇ ਉਹ ਪਿਆ ਸਮਾਨ, ਉਹਨਾਂ ਨੇ ਚੱਕ ਲਿਆ, ਉਹਨਾਂ ਨਾਲ ਕੋਈ ਧੱਕਾ ਨਹੀਂ ਹੋਇਆ। ਆ ਜਿਹੜੇ ਮੌਜੂਦਾ ਹੋਏ, ਇਹਨਾਂ ਨਾਲ ਕੋਈ ਧੱਕਾ ਨਹੀਂ ਹੋਇਆ, ਪਰ ਇਹਨਾਂ ਨੇ ਧੱਕਾ ਹੋਣਾ।
ਤੁਸੀਂ ਪਿੰਡ ਦੇ ਮੈਂਬਰ ਹੋ ਕਿ ਪੰਚਾਇਤ ਮੈਂਬਰ ਹੋ?
ਨਹੀਂ, ਮੈਂ ਆਪਣੇ ਕਿਸਾਨ ਯੂਨੀਅਨ ਦਾ ਮੈਂਬਰ ਹਾਂ।
ਆਹ ਲੰਬੜਦਾਰ ਆ ਜੀ ਪਿੰਡ ਦੇ, ਇਹਨਾਂ ਦੀ ਆਦਾ।
ਉਹ ਲੰਬੜਦਾਰ ਆ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਸੁਰਜੀਤ ਸਿੰਘ ਜੀ।
ਸੁਰਜੀਤ ਸਿੰਘ, ਕੀ ਮਸਲਾ ਸਾਰਾ ਜਿਹੜਾ ਤੁਹਾਡੇ ਵੱਲੋਂ ਬਜ਼ੁਰਗਾਂ ਵੱਲੋਂ ਵੀ ਦੱਸਿਆ ਗਿਆ ਕਿ ਤੁਹਾਡੇ ਮਾਲ ਡੰਗਰ ਦਾ ਨੁਕਸਾਨ ਕੀਤਾ ਗਿਆ, ਤੁਹਾਡੀ ਜਿਹੜੀਆਂ ਦੀਵਾਰਾਂ ਜਿਹੜੀਆਂ ਚਾਰ ਦੀਵਾਰੀ ਇਹ ਤੋੜੀ ਗਈ।
ਹਾਂਜੀ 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 ਸਰ, ਸਾਡੀਆਂ ਦੀਵਾਰਾਂ ਸਾਰੀਆਂ ਪਿੱਛੋਂ ਤੋੜਤੀਆਂ। ਅਸੀਂ ਇਹਨੂੰ ਬਹੁਤ ਕਿਹਾ ਰੁਕ ਜਾ ਰੁਕ ਜਾ, ਨਾ ਤੋੜ। ਸਾਡੀ ਮਾਤਾ, ਮੇਰੀ ਵਾਈਫ, ਸਾਡੇ ਹੋਰ ਵੀ ਘਰ ਦੇ ਲਾਗੇ ਗਾੜੀ ਖੜੇ ਮੋਹਰੇ ਮੋਹਰੇ, ਧੱਕਾ ਦੇ ਕੇ ਪਰਾਂ ਮਾਰ ਕੇ ਸਾਰੇ ਉਹਨਾਂ ਨੇ ਪਿੱਛੋਂ ਦੀਵਾਰ ਤੋੜਤੀ।
ਜੀ।
ਮੇਰੇ ਸੱਜਣ ਮਿੱਤਰ ਵੀ ਹੋਰ ਵੀ ਹੈਗੇ ਸੀ ਜਿਹੜੇ ਕਹਿੰਦੇ ਹਟ ਜਾ ਹਟ ਜਾ, ਨਾ ਕਰ ਕੰਮ ਇਹ। ਤੇ ਮਤਲਬ ਕੋਈ ਉਹਨੂੰ ਹੈ ਨਹੀਂ ਸੀਗੀ, ਕੋਈ ਅਫਸਰ ਨਹੀਂ ਸੀ ਨਾਲ, ਕੋਈ ਕੁਛ ਨਹੀਂ ਸੀ। ਗੁੰਡਾਗਰਦੀ ਨਾਲ ਸਾਰਾ ਕੰਮ ਕੀਤਾ ਇਹਨੇ। ਗੁੰਡੇ ਸੱਦ ਲੈਂਦਾ ਜਦੋਂ ਵੀ ਕੋਈ ਮਾੜਾ ਜਿਹਾ ਪ੍ਰੋਗਰਾਮ ਹੁੰਦਾ, ਤੇ ਗੁੰਡਿਆਂ ਦੇ ਨਾਲ ਹੀ ਫਿਰਦਾ ਬਸ। ਗੁੰਡੇ ਉਹਦੇ ਰੱਖੇ ਹੋਏ ਆ, ਨਸ਼ਾ ਪਤਾ ਗੁੰਡਿਆਂ ਨੂੰ ਖਵਾ ਦਿੰਦਾ ਵਾ ਤਾਂ ਗਾਸ ਕੰਮ ਕਰਾ ਦਿੰਦਾ।
ਤੁਸੀਂ ਕੀ ਕਾਰੋਬਾਰ ਕਰਦੇ ਹੋ?
ਹਾਂਜੀ, ਮੈਂ ਸਰ ਬਿਲਡਰ ਕੰਟਰੈਕਟਰ ਹਾਂ।
ਤੁਹਾਡਾ ਕੀ ਕਾਰੋਬਾਰ ਹੈ? ਆਪਣਾ ਕੰਸਟਰਕਸ਼ਨ।
ਹਾਂਜੀ ਹਾਂਜੀ।
ਤੇ ਜਿਹੜਾ ਇਹ ਤੁਹਾਡਾ ਮਾਲ ਡੰਗਰ ਆ, ਜਦੋਂ ਉਹਨੂੰ ਤੁਸੀਂ ਦੱਸਿਆ, ਉਹਨਾਂ ਨੇ ਰੋਕਿਆ ਨਹੀਂ ਵੀ ਆਪਣੇ ਕੰਮ ਨੂੰ ਵੀ ਸਾਡਾ ਮਤਲਬ ਮਾਲ ਡੰਗਰ ਦਾ ਵੀ ਨੁਕਸਾਨ ਹੋਊਗਾ?
ਨਹੀਂ, ਮਾਲ ਡੰਗਰ ਉਹ ਸਾਡਾ ਮਾਲ ਡੰਗਰ ਥੋੜਾ ਉਹ ਪਿੱਛੇ ਪਲਾਟ ਪਿੱਛੇ ਆ ਮਾਲ ਡੰਗਰ ਜਿੱਦਾਂ ਪਲਾਟ, ਤੇ ਉਹਦਾ ਅੱਗ ਲਾਈ ਗਿਆ ਮੋੜ ਮੋੜ ਕੇ। ਇੱਥੇ ਅੱਗ ਲਾਉਣ ਨਾਲ ਸਾਡਾ, ਅਸੀਂ ਪਾਣੀ ਪਾ ਪਾ ਕੇ ਬੁਝਾਈ, ਸਾਡਾ ਵੀ ਪਿੱਛੇ ਮਾਲ ਡੰਗਰ ਵੀ ਸੜ ਜਾਣਾ ਸੀ।
ਜੀ।
ਸਾਡਾ ਉਹ ਸਾਹਮਣੇ ਨਹੀਂ ਆ ਜਿਹੜਾ ਸਾਡਾ ਪਿੱਛੋਂ ਸ਼ੁਰੂ ਹੋ ਜਾਂਦੀ ਹਵੇਲੀ।
ਅੱਛਾ, ਪਰਲੀ ਸਾਈਡ ਤੋਂ ਤੁਹਾਡਾ ਹੈ।
ਹਾਂਜੀ, ਪਿੱਛੋਂ ਜਿੱਦਾਂ ਇੱਥੋਂ ਅੱਗ ਨਾ ਹੀ ਬੁਝਾਉਂਦੇ, ਸਾਡਾ ਉਹ ਵੀ ਸੜ ਜਾਣੇ, ਸਾਡੇ ਪਸ਼ੂਆਂ ਸ਼ੈੱਡਾਂ ਸ਼ੁੱਡਾਂ ਸਾਰਾ ਕੁਝ ਸੜ ਜਾਣਾ ਸੀ। ਅਸੀਂ ਤਾਂ ਆਪ ਮਿਹਨਤ ਕਰਦੇ, ਰਾਤਾਂ ਵੀ ਇੱਥੇ ਰਹਿੰਦੇ ਰਹੇ, ਅੱਗਾਂ ਬੁਝਾਉਂਦੇ ਰਹੇ।
ਦੋ ਜਾਨਵਰ ਮਰੇ ਵੀ ਦੱਸਦੇ ਨੇ ਜਿਹੜੇ।
ਹਾਂਜੀ, ਦੋ ਜਾਨਵਰ ਮਰੇ, ਇੱਕ ਮਤਲਬ ਬਛਰੂਟ ਮਰੇ ਛੋਟੇ, ਇੱਕ 8-9 ਮਹੀਨੇ ਦਾ, ਇੱਕ 3 ਕੁ ਮਹੀਨੇ ਦਾ ਮਰਿਆ। 3 ਮਹੀਨੇ ਦਾ ਮਿਲਿਆ ਹੀ ਨਹੀਂ, ਪਤਾ ਨਹੀਂ ਇਹਨਾਂ ਨੇ ਕਿੱਥੇ ਰਾਤੋਂ ਰਾਤ ਹੀ ਚੱਕ ਕੇ ਸੁੱਟਤਾ।
ਪ੍ਰਸ਼ਾਸਨ ਵੱਲੋਂ ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਤਾਂ ਇਹ ਕਹਿੰਦੇ ਮਤਲਬ ਇਹ ਗਲਤ ਕੰਮ ਆ ਸਾਡੇ, ਮਤਲਬ ਪਰਚਾ ਅਸੀਂ ਜਿਹੜਾ ਕੀਤਾ ਉਹ ਮਤਲਬ ਪ੍ਰਸ਼ਾਸਨ ਨੂੰ ਮਗਰ ਪੈਂਦਾ ਹੀ ਨਹੀਂ, ਫੜਦਾ ਨਹੀਂ, ਕੋਈ ਗੱਲਬਾਤ ਨਹੀਂ ਕਰਦਾ। ਹਫਤਾ ਹੋ ਗਿਆ ਕੰਮ ਹੋਏ ਨੂੰ।
ਬਜ਼ੁਰਗ, ਕੀ ਨਾਮ ਤੁਹਾਡਾ ਜੀ?
ਮੇਰਾ ਜੀ ਗੁਰਦੀਪ ਸਿੰਘ ਨੰਬਰਦਾਰ।
ਨੰਬਰਦਾਰ। ਤੇ ਬਜ਼ੁਰਗ, ਇੱਕ ਰੌਲਾ ਤੁਹਾਡੇ ਪਿੰਡ ਦਾ ਕਿ ਇੱਕ ਪਟਵਾਰੀ ਢਾਈ ਗਈ ਹੈ, ਨਜਾਇਜ਼ ਜਾਂ ਜਾਇਜ਼ ਹੈ, ਇਹਦੇ ਉੱਤੇ?
ਇਹ ਜੀ ਆਪਣੇ ਕਾਨੂੰਗੋ ਸਾਹਿਬ ਗਰਦੌਰ ਇੱਥੇ ਤਾਂ ਪਟਵਾਰੀ ਸਾਹਿਬ ਇੱਥੇ ਆਏ ਆ, ਆਪਣੇ ਨਿਸ਼ਾਨਦੇਹੀ ਕਰਕੇ ਗਏ ਆ, ਖੁਦ ਮੈਂ ਨਾਲ ਸੀ। ਜਦੋਂ ਆਪਣੇ ਠੇਕੇਦਾਰ ਕੋ ਮਾਰ ਕਰਾ ਕੇ ਉਹਦੀ ਆਪਣੀ ਮੰਮੀ ਲਈ ਸੀ, ਮਨਜ਼ੂਰੀ ਲਈ ਹੋਈ ਆ।
ਤੇ ਜਿਹੜੇ ਹੁਣ ਢਾਏ ਗਏ ਲੋਕਾਂ ਦੇ ਘਰ ਢੱਠੇ ਉਹਨਾਂ ਦੇ, ਉਹਨਾਂ ਦਾ ਇਲਜ਼ਾਮ ਇਹ ਹੈ ਸਰਪੰਚ ਸਾਹਿਬ ਤੇ ਕਿ ਉਹਨਾਂ ਨੂੰ ਕੋਈ ਮਤਲਬ ਕਿ ਸਰਕਾਰ
ਹਾਂਜੀ।
ਇਤਲਾਹ ਨਹੀਂ ਕੀਤਾ ਗਿਆ।
ਵੱਲੋਂ ਜਾਂ ਤੁਹਾਡੇ ਵੱਲੋਂ ਕੋਈ ਨੋਟਿਸ ਨਹੀਂ ਦਿੱਤਾ ਗਿਆ।
ਵੀ ਇਹਦੇ ਨੂੰ ਦਿੱਤਾ ਨੋਟਿਸ ਪਿਆ ਦੱਸ ਦਿਆ।
ਸਾਰਾ ਕੁਝ ਦਿੱਤਾ ਹੋਇਆ ਜੀ, ਅਨਾਉਂਸਮੈਂਟਾਂ ਹੋਈਆਂ, ਨੋਟਿਸ ਬਕਾਇਦਾ ਪਏ ਸਾਡੇ ਕੋਲ, ਦਿਖਾ ਦਿੰਦੇ ਤੁਹਾਨੂੰ। ਚੌਂਕੀਦਾਰ ਦੇ ਸਾਈਨ ਕਰਨ ਤੋਂ ਇਨਕਾਰ ਕੀਤੀ ਇਹਨਾਂ ਨੇ।
ਜੀ, ਚੌਕੀਦਾਰ ਬਕਾਇਦਾ ਘਰੇ ਗਿਆ ਸੀ ਜੀ? ਗਿਆ ਜੀ।
ਗਿਆ ਸੀ, ਬਿਲਕੁਲ ਗਿਆ ਸੀ ਜੀ। ਚੌਂਕੀਦਾਰ ਨੂੰ ਇਨਕਾਰ ਕੀਤਾ ਜੀ ਇਹਨਾਂ, ਜਦੋਂ ਨਿਸ਼ਾਨਦੇਹੀ ਕਰਾਉਣੀ ਸੀ ਉਦੋਂ ਵੀ ਚੌਂਕੀਦਾਰ ਨੂੰ ਕਹਿੰਦੇ ਅਸੀਂ ਨਹੀਂ ਆਉਣਾ ਵਿੱਚ, ਉਦੋਂ ਵੀ ਇਨਕਾਰ ਆ ਗਿਆ ਇਹਨਾਂ ਵੱਲੋਂ।
ਜੀ ਜੀ।
ਜਦੋਂ ਨਿਸ਼ਾਨਦੇਹੀ ਹੋਈ ਉਦੋਂ ਸਾਰਾ ਪਿੰਡ ਇੱਦਾਂ ਮੌਜੂਦ ਹੈਗਾ ਜਦੋਂ ਨਿਸ਼ਾਨਦੇਹੀ ਹੋਈ ਬਕਾਇਦਾ।
ਮੌਕੇ ਦੀ ਵੀਡੀਓਗ੍ਰਾਫੀ ਤੁਸੀਂ ਕਰਾਈ ਸੀ?
ਕਾਹਦੀ ਨਿਸ਼ਾਨਦੇਹੀ ਦੀ?
ਜਦੋਂ ਇਹਨਾਂ ਨੇ ਇਨਕਾਰ ਕੀਤਾ, ਤੁਸੀਂ ਨੋਟਿਸ ਦੇਣ ਗਏ, ਕੋਈ ਉਹਦੀ ਉਸ ਟਾਈਮ ਦਾ ਕੋਈ ਵੀਡੀਓ ਰਿਕਾਰਡ ਸਾਡੇ
ਉਸ ਟਾਈਮ ਤੁਹਾਡੇ ਕੋਲ
ਉਹ ਤੇ ਜੀ ਦੂਜਾ ਗਿਆ ਚੌਂਕੀਦਾਰ।
ਕੋਲ?
ਚੌਕੀਦਾਰ ਗਵਾਹੀ ਇਹ ਦੇ ਸਕਦਾ ਜੀ ਹੁਣ
ਦੇ ਸਕਦਾ ਜੀ,
ਹਾਂਜੀ ਹਾਂਜੀ, ਉਹ ਕਿਤੇ
ਮੌਕਾ
ਹਾਂਜੀ, ਚੌਂਕੀਦਾਰ ਦੇ ਸਾਈਨ ਹੋਏ ਬਕਾਇਦਾ, ਦੇ ਸਕਦਾ।
ਦੇਣ ਗਿਆ, ਉਹ ਕਹਿੰਦਾ ਮੁੱਕ ਮੈਂ ਗਿਆ, ਪਰ ਐ ਟਾਈਮ ਨਹੀਂ ਹੋਣਾ ਕੋਲ ਨਹੀਂ, ਉਹ ਦਿਹਾੜੀ ਦਿਹੜੀ ਗਿਆ ਹੋਇਆ।
ਉਹ ਗਿਆ ਹੁਣ ਦਿਹਾੜੀ ਗਿਆ,
ਗਿਆ ਹੋਇਆ ਸਾਰਾ ਕੁਝ।
ਕੀ ਕਹਿਣਾ ਚਾਹੁੰਦੇ ਪਲੀਜ਼ ਸਰਦਾਰ ਜੀ, ਇਸ ਮਸਲੇ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਮਸਲੇ ਦੇ?
ਦਿਹਾੜੀ ਗਿਆ ਉਹਨਾਂ।
ਇਹ ਮਸਲਾ ਉਲਝ ਕਾਹਤੋਂ ਰਿਹਾ?
ਉਹਦੇ ਕੋਲ ਜਿਹੜੇ ਆਪਣੇ ਸਾਡੇ ਪਰ ਛੱਪੜਾਂ ਦੇ ਬਹੁਤ ਜ਼ਿਆਦਾ ਕਬਜ਼ੇ ਹੋਏ ਆ, ਇਸੇ ਕਰਕੇ ਨਿਸ਼ਾਨਦੇਹੀ ਲਈ ਸੀਗੀ, ਪਰ ਫਿਰ ਵੀ ਲੋਕ ਥਾਂ ਛੱਡਣ ਨੂੰ ਤਿਆਰ ਨਹੀਂਗੇ।
ਅੱਛਾ ਜੀ। ਜੀ
ਇਹ ਨਿਸ਼ਾਨਦੇਹੀ ਦੇ ਗਿਆ ਪਟਵਾਰੀ ਕੋਲ, ਗਲਤ ਦੇ ਗਏ ਨਹੀਂ ਉਹ।
ਜੀ।
ਪਰ ਦੂਸਰੇ ਤੇ ਧਿਰ ਦਾ ਕਹਿਣਾ ਕਿ ਉਹਨੂੰ ਸਟੇ ਆਰਡਰ ਹੈਗਾ ਉਸ।
ਤੇ ਉਹਦਾ ਜਿੱਦਾਂ ਥਾਂ ਹੀ ਛੱਪੜ ਦਾ ਉਹ ਕਦੇ ਕਦੇ ਛੱਪੜ ਵੇਖੇ ਸੱਟੇ ਉਹਨਾਂ ਮਿਲਦਾ ਤੱਕ ਤੇ।
ਨਹੀਂ, ਦੇਖੋ ਸਰ, ਜੇ ਹੁਣ ਕਾਨੂੰਨ ਨੇ ਕੋਈ ਮਤਲਬ ਕਿ ਵਿਵਸਥਾ ਦੇ ਜੋ ਅਕੋਰਡਿੰਗ ਜੇ
ਕਾਨੂੰਨੀ ਵਿਵਸਥਾ ਦੇ ਅਕੋਰਡਿੰਗ ਆਪਾਂ ਗੱਲ ਕਰਦੇ ਹਾਂ ਤਾਂ
ਹਾਂਜੀ।
ਉਹਨਾਂ ਕੋਲ ਸਟੇ ਆਰਡਰ ਹੈਗੇ।
ਉਹ ਉਹਨਾਂ ਤੋਂ ਖਾਸ
ਜਿਹੜੀ ਨਿਸ਼ਾਨਦੇਹੀ ਮੁਤਾਬਕ ਕਰਕੇ ਗਿਆ ਉਹ ਵਿੱਚ ਉਹ ਹਿਸਾਬ ਨਾਲ ਵਿੱਚ ਆਉਂਦੀ, ਜੋ ਪਟਵਾਰੀ ਗਰਦੌਰ ਨਿਸ਼ਾਨਦੇਹੀ ਕਰ ਗਿਆ ਉਹ ਹਿਸਾਬ ਨੂੰ ਘਰ ਵਿੱਚ ਆਉਂਦਾ।
ਨਹੀਂ, ਪਰ ਸਰ ਮੈਂ ਇਹ ਗੱਲ ਕਰ ਰਿਹਾ ਕਿ ਸਟੇ ਆਰਡਰ ਨੂੰ ਆਪਾਂ ਚੈਲੰਜ ਨਹੀਂ, ਕੋਰਟ ਦੇ ਆਰਡਰ ਆ, ਆਪਾਂ ਚੈਲੰਜ ਨਹੀਂ ਕਰ
ਸਰ, ਕੋਰਟ ਦੇ ਆਰਡਰ।
ਕੋਰਟ ਦੇ ਆਰਡਰ ਆਉਂਦੇ ਆ ਜੀ ਸਾਨੂੰ 3 ਤਰੀਕ ਨੂੰ।
ਸਕਦੇ। ਜੀ।
ਇਹਨਾਂ ਦਾ ਘਰ ਢਾਈ ਜਾਂਦੇ ਆ ਜੀ, ਇੱਕ ਤਾਂ ਘਰ ਵੀ ਜਿਹੜੇ ਹਵੇਲੀਆਂ ਦੇ ਵਲਗਣ ਕੀਤੇ ਉਹ ਢਾਈ ਜਾਂਦੇ 1 ਤਰੀਕ ਨੂੰ, ਤੇ ਉਹਦੇ ਕੋਰਟ ਦੇ ਸੰਮਣ ਉਹਦੇ ਸਾਨੂੰ 3 ਤਰੀਕ ਨੂੰ ਜੀ।
ਉਹਦਾ ਤੁਹਾਡੇ ਕੋਲ ਰਿਕਾਰਡ ਕੋਈ
ਹੈਗਾ ਜੀ, ਮੈਂ ਆਪ ਫੋਟੋ ਲਈ ਹੋਈ ਆ, ਜਦੋਂ ਮੈਨੂੰ ਦੂਜਾ ਦੇ ਗਿਆ ਵਾ ਡਾਕ ਜਿਹਾ, ਡਾਕ ਦੇ ਕੇ ਗਿਆ ਵਾ 3 ਤਰੀਕ ਨੂੰ।
ਜੀ।
ਧੰਨਵਾਦ।
ਜੀ।
ਰਮੇਸ਼ ਸਿੰਘ ਜੀ, ਜਿਹੜਾ ਇਹ ਤੁਹਾਡਾ ਰਕਬਾ ਜਿਹੜੇ ਚਾਰ ਦੀਵਾਰੀ ਕੀਤੀ ਗਈ ਹੈ, ਜਿਹੜੀ ਤੋੜੀ ਗਈ ਹੈ ਤੁਹਾਡੇ ਪਿੰਡ ਦੇ ਸਰਪੰਚ ਵੱਲੋਂ, ਇਹ ਕੀ ਇਹਦੇ ਬਾਰੇ ਸਾਰਾ ਦੱਸੂਗਾ?
ਹਾਂਜੀ ਹਾਂਜੀ ਹਾਂਜੀ। ਇਹ ਸਰ ਸਾਡਾ 9 ਮਰਲੇ ਦਾ ਪਲਾਟ ਸੀਗਾ ਤੇ ਸਾਡੇ ਸਟੇ ਆਰਡਰ ਹੈਗੇ ਸੀਗੇ, ਉਹਦੇ ਬਾਵਜੂਦ ਫਿਰ ਵੀ ਉਹਨਾਂ ਨੇ ਸਾਡੀ ਤੂੜੀ ਨੂੰ ਅੱਗ ਲਾਈ, ਕੰਧ ਸੱਟ ਕੇ ਸਾਡੇ ਪਸ਼ੂ ਮਾਰੇ, ਸ਼ਰੇਆਮ ਗੁੰਡਾਗਰਦੀ ਕੀਤੀ
ਜੀ। ਜੀ ਜੀ।
ਗੁੰਡਾਗਰਦੀ ਕੀਤੀ ਮਤਲਬ।
ਤੇ ਮਤਲਬ ਨਾ ਕੋਈ ਅਫਸਰ ਇੱਥੇ, ਨਾ ਕੋਈ ਪੁਲਿਸ ਪ੍ਰਸ਼ਾਸਨ ਨਾਲ ਸੀਗਾ, ਸਿਰਫ ਸਰਪੰਚ ਇਕੱਲੇ ਨੇ ਮਤਲਬ ਇਹ ਆਪਣੀ ਮਰਜ਼ੀ ਨਾਲ ਹੀ ਕੀਤਾ ਸਾਰਾ।
ਸਟੇ ਆਰਡਰ ਤੁਹਾਡੇ ਕੋਲ ਕੋਰਟ ਦੇ ਬਕਾਇਦਾ ਸਟੇ ਆਰਡਰ ਆ?
ਬਿਲਕੁਲ ਜੀ, ਹਾਂਜੀ।
ਠੀਕ ਹੈ ਜੀ। ਤੇ ਸਟੇ ਆਰਡਰ ਜੇ ਤੁਹਾਡੇ ਕੋਲ ਹੈਗੇ ਆ ਤਾਂ ਤੁਸੀਂ ਉਹਨੂੰ ਸਰਪੰਚ ਨੂੰ ਦਿਖਾਏ ਨਹੀਂ ਕਿ ਵੀ ਸਾਡੇ ਕੋਲ ਸਟੇ ਹੈਗੀ?
ਦਿਖਾਏ ਸੀਗੇ,
ਹਾਂਜੀ, ਦਿਖਾਏ।
ਬਹੁਤ ਰੌਲੀ ਪਾਈ।
ਇਹ ਮਤਲਬ ਕਿ ਤੁਹਾਡੇ ਕਹਿਣ ਤੋਂ ਸਰਪੰਚ ਧੱਕਾ ਕਰਕੇ ਤੁਹਾਡੇ।
ਧੱਕਾ ਕਰ ਗਿਆ ਸਾਡਾ ਜੀ,
ਗੁੰਡਾਗਰਦੀ ਕੀਤੀ ਜਿਹੜੀ, ਗੁੰਡੇ ਗੰਡੇ ਬਹੁਤ ਸੱਦੇ ਸੀ।
ਸ਼ਰੇਆਮ ਸਾਰਾ ਮਤਲਬ ਦਿਸਦਾ ਪਿਆ।
ਤੁਸੀਂ ਜਦੋਂ ਇਹ ਕੰਮ ਕਰਦੇ ਸੀ, ਪ੍ਰਸ਼ਾਸਨ ਨਾਲ ਕਿਸੇ ਨਾਲ ਵਾਰ ਮਤਲਬ ਕਿ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ ਇੱਥੇ?
ਹਾਂਜੀ, ਕੀਤੀ ਜਿਨ ਬਾਅਦ ਵਿੱਚ ਆਏ, ਮਤਲਬ ਜਦੋਂ ਉਹਨਾਂ ਨੇ ਕੰਮ ਇਹ ਕਰਤਾ ਸੀਗਾ।
ਤੇ ਹੁਣ ਜਿਹੜਾ ਤੁਹਾਡਾ ਇਹ ਐਲੀਗੇਸ਼ਨ ਲਾਈ ਆ ਤੁਸੀਂ ਜਿਹੜੀ, ਇਹ ਥਰੂ ਪੁਲਿਸ ਸਟੇਸ਼ਨ ਹੈ ਜਾਂ ਕਿੱਦਾਂ?
ਹਾਂਜੀ, ਪੁਲਿਸ
ਪੁਲਿਸ ਸਟੇਸ਼ਨ 'ਚ ਵੀ ਲੱਗੀ ਹੋਈ ਆ ਤੇ ਕੋਰਟ ਵਿੱਚ ਵੀ
ਜੀ।
ਕੋਰਟ ਵਿੱਚ ਵੀ ਲੱਗੀ ਹੋਈ ਆ।
ਲੱਗੀ ਹੋਈ ਆ। ਪੁਲਿਸ ਸਟੇਸ਼ਨ ਵੱਲੋਂ,
ਕੋਰਟ ਤੁਸੀਂ ਦੱਸਿਆ ਸਟੇ ਤੁਹਾਡੇ ਕੋਲ ਆਲਰੇਡੀ ਪਹਿਲਾਂ ਸੀਗਾ ਜੀ।
ਹਾਂਜੀ ਹਾਂਜੀ,
ਹਾਂਜੀ, ਪੁਲਿਸ ਸਟੇਸ਼ਨ ਵੱਲੋਂ ਪਰਚਾ ਦਰਜ ਕੀਤਾ ਗਿਆ, ਇੱਕ ਹਫ਼ਤਾ ਹੋ ਗਿਆ ਇਹ ਗੱਲ ਨੂੰ, ਪਰ ਉਹਨੂੰ ਅਰੈਸਟ ਨਹੀਂ ਪਾਈ ਗਈ।
ਅਜੇ ਤੱਕ ਅਰੈਸਟ ਨਹੀਂ ਕੀਤਾ ਉਹਨੂੰ।
ਜਿਹੜਾ ਮਤਲਬ ਜਿਹੜਾ ਡੈਮੇਜ ਕੀਤਾ ਗਿਆ ਤੁਹਾਡਾ ਜਿਹੜਾ ਏਰੀਆ,
ਹਾਂਜੀ
ਹਾਂਜੀ ਹਾਂਜੀ
ਇਹਨੂੰ ਇੱਕ ਹਫ਼ਤਾ ਹੋ ਗਿਆ।
ਹਾਂਜੀ।
ਹਾਂਜੀ, ਇੱਕ ਹਫ਼ਤਾ ਹੋ ਗਿਆ।
ਕੁਲਵਿੰਦਰ ਕੌਰ।
ਮਤਲਬ ਕੀ ਸਾਰਾ ਮਸਲਾ ਜੀ ਜਿਹੜਾ ਤੁਸੀਂ ਇਸ ਟਾਈਮ ਇੰਨਾ ਇਕੱਠ ਕੀਤਾ ਤਾਂ?
ਮਸਲਾ ਇਹ ਹੀ ਆ ਪੁੱਤ ਵੀ ਬਹੁਤੀ ਇੱਥੇ ਇੱਕ ਰੌਲੀ ਮੇਰੇ ਪਰਿਵਾਰ ਨੇ ਪਾਈ, ਅਸੀਂ ਮੌਕੇ ਤੇ ਕੋਲ ਨਹੀਂ ਸੀ।
ਜੀ ਜੀ।
ਠੀਕ ਹੈ ਜੀ, ਤੇ ਉਹਨੇ ਇੱਕ ਨਹੀਂ ਕਿਸੇ ਦੀ ਮੰਨੀ।
ਕਿਹਨੇ ਜੀ?
ਪਹਿਲਾਂ ਕਹਿੰਦੇ ਸੀ ਨਹੀਂ ਸਰਪੰਚ ਜਿਹੜਾ ਵਾ, ਹਾਂਜੀ, ਤੇ ਕਮਲਜੀਤ ਸਿੰਘ ਛਿੰਦਾ,
ਜੀ। ਸਰਪੰਚ ਦਾ? ਮਤਲਬ ਤੁਹਾਡਾ ਸ਼ਿੰਦਾ ਜੀ
ਦੋ ਨਾਮ ਆ ਉਹਦੇ।
ਸ਼ਿੰਦਾ, ਠੀਕ ਹੈ ਜੀ।
ਹਾਂਜੀ,
ਕੀ ਉਹਨੇ
ਤੇ ਜਿੰਨਾ ਚਿਰ ਨੂੰ ਮੈਂ ਆਈ ਆ ਤੇ ਉਹ ਗਾੜੀਆਂ ਕਰਦਾ don't very don't very, ਵੀ ਜੋ ਮਰਜ਼ੀ ਕਰ ਲਓ, ਮੈਨੂੰ ਕਿਸੇ ਦਾ ਡਰ ਨਹੀਂਗਾ। ਠੀਕ ਆ, ਉਹਨੂੰ ਮੈਂ ਦੱਸਿਆ ਵੀ ਸਟੇ ਆਏ ਹੋਏ, ਸਟੇ ਆਇਆ, ਪਰ ਉਹਨੇ ਕਿਸੇ ਦੀ ਸਾਡੀ ਸੁਣੀ ਨਹੀਂ ਗੀ। ਜਦੋਂ ਪਤਾ ਲੱਗਾ ਨੋ ਮੇਰੀ ਰੌਲੀ ਪਾਉਂਦੀ ਕੱਲੀ, ਉਹ ਇੱਥੇ ਸੀ, ਛੋਟਾ ਜਿਹਾ ਉਹਦਾ ਬੱਚਾ ਵਾ, ਉਹ ਕਹਿਣ ਡਈ ਪਿੱਛੇ ਪਸ਼ੂ ਦੇਖ ਲਾ, ਪਸ਼ੂ ਦੇਖ ਲਾ।
ਜੀ,
ਉਹ ਵੀਡੀਓ ਵੀ ਬਣੀਆਂ ਹੋਈਆਂ ਵਾ।
ਮਾਲ ਡੰਗਰ ਦਾ ਵੀ ਕਾਫੀ ਨੁਕਸਾਨ ਹੋਇਆ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ,
ਤੂੜੀ ਦਾ ਬਹੁਤ ਹੈ, 20-22 ਟਰਾਲੀਆਂ ਤੂੜੀ ਦੇ ਸੜ ਗਈਆਂ।
ਦੋ ਪਸ਼ੂ ਤੇ ਦੋਨੇ ਲਵੇਰਿਆਂ ਦਾ।
ਮਤਲਬ ਇਹਦੇ ਵਿੱਚ ਕੋਈ ਜਾਤ ਪਾਤ ਦਾ ਰੌਲਾ ਵੀ ਹੈ ਜੀ?
ਨਹੀਂ ਜੀ, ਮੇਰੇ ਨਾਲ ਤੇ ਕੋਈ ਰੌਲਾ ਨਹੀਂ, ਮੈਂ ਤੇ ਜਦੋਂ ਦੀ ਸਰਪੰਚੀ ਕੀਤੀ ਸੀ।
ਉਹ ਤੁਸੀਂ ਪਾਤ ਦਾ ਰੌਲਾ ਵੀ ਹੈ ਜੀ?
ਜਾਤ ਪਾਤ ਦਾ ਇਹ ਰੌਲਾ ਇਹਨੇ ਪਾਇਆ ਵਾ ਵੀ ਇਹ ਚੜੰਮ ਵਾ, ਚੜੰਮ ਦੱਸ ਰਹੀ ਆ।
ਕਿਹਨੇ ਜੀ? ਕੌਣ ਦੱਸ ਰਿਹਾ?
ਛਿੰਦੇ ਨੇ, ਛਿੰਦੇ ਨੇ ਸਰਪੰਚ ਜਿਹੜਾ ਵਾ।
ਹਾਂਜੀ, ਉਹਨੂੰ ਮੈਂ ਦੱਸਿਆ ਸੀ ਵੀ ਮੂੰਹ ਬੰਦ ਕਰ ਲਾ, ਪਰ ਉਹ ਨਹੀਂ ਇਸ ਗੱਲ ਤੇ ਆਇਆ। ਬਹੁਤ ਇੱਥੇ ਸਾਰਿਆਂ ਨੇ ਰੌਲਾ ਪਾਇਆ ਵਾ।
ਧੱਕਾ ਕਰਨ ਦਾ ਕਾਰਨ ਕੀ ਹੈ?
ਧੱਕਾ ਕਰਨ ਦਾ ਇਹ ਸਾਨੂੰ ਨਹੀਂ ਪਤਾ ਵੀ ਕੀ ਕਾਰਨ ਇਹਨੇ ਕੀਤਾ। ਛੱਪੜਾਂ ਦਾ ਸੀਗਾ, ਛੱਪੜ ਆਪਦਾ ਕਰ ਲੈਂਦਾ ਡੂੰਘਾ। ਹਾਂਜੀ।
ਵੋਟਾਂ ਦਾ।
ਇਹ ਬਾਕੀ ਸਾਡਾ ਇਹਨੇ, ਹਾਂ, ਬੰਦੇ ਬਿਨ ਪਛਾਣੇ ਸੱਦੇ ਗਏ ਆ ਤੇ ਵੋਟਾਂ ਤੋਂ ਸਾਡੇ ਨਾਲ ਪੰਗਾ ਸੀ, ਇਹਨੂੰ ਵੋਟਾਂ ਨਹੀਂ ਪਾਈਆਂ।
ਦੇਖੋ ਜੀ, ਇਲੈਕਸ਼ਨ ਤੇ ਬੰਦੇ ਦਾ ਜਨਮ ਸਿੱਧ ਅਧਿਕਾਰ ਹੈ, ਕਿਸੇ ਨੂੰ ਵੀ ਕਰ ਸਕਦੇ ਆ।
ਹਾਂਜੀ।
ਜੇ ਹੁਣ ਕੋਈ ਜਿੱਤਿਆ ਤਾਂ ਉਹਨੂੰ ਥੋੜ੍ਹੀ ਪਤਾ ਵੀ ਕਹਿੰਦਾ ਮੈਂ ਕੋਈ ਗਿਣਤੀ ਕਰਾ ਲਈ।
ਨਹੀਂ, ਉਹ ਤਾਂ ਸਾਡੇ ਨਾਲ ਤਾਂ ਬਸ ਇਹ ਉਹਦਾ ਸੀਗਾ, ਕੋਈ ਉਹਨੇ ਸਾਨੂੰ ਦੱਸਿਆ ਨਹੀਂ ਇੰਨਾ ਕੰਮ ਕਰਨ ਲੱਗੇ ਨੇ ਵੀ ਮੈਂ ਤੁਹਾਡੇ ਆਹ ਕਰਨਾ, ਉਹ ਕਰਨਾ, ਕੁਛ ਨਹੀਂ ਸਾਨੂੰ ਪਤਾ ਇਸ।
ਹੁਣ ਪੰਚਾਇਤੀ ਅਫਸਰ, ਆਲਾ ਅਧਿਕਾਰੀ ਕੋਈ ਤੁਹਾਡੇ ਕੋਲ ਪਹੁੰਚੇ ਹੋਣ?
ਨਹੀਂ ਜੀ, ਕੋਈ ਨਹੀਂ ਪਹੁੰਚੇ।
ਨਹੀਂ, ਪੰਚਾਇਤੀ ਨਹੀਂ ਹਲੇ ਤੱਕ ਕੋਈ ਆਇਆ।
DDPO ਜਾਂ?
ਨਹੀਂ, ਕੋਈ ਨਹੀਂ ਆਇਆ। ਇੱਥੇ ਦਰਖਤ ਵੀ ਵੱਢੇ ਗਏ ਆ 50 ਕੁ ਦੇ ਕਰੀਬ, ਤਾਂ ਵੀ ਕੋਈ।
ਠੀਕ ਹੈ ਜੀ। ਸਰ, ਕੀ ਨਾਮ ਤੁਹਾਡਾ ਜੀ?
ਕਮਲਜੀਤ ਸਿੰਘ ਜੀ।
ਸਰ, ਕੀ ਡੈਜਿਗਨੇਸ਼ਨ ਆਪਣਾ? ਤੁਹਾਡਾ ਅਹੁਦਾ ਕੀ ਇਸ ਪਿੰਡ ਵਿੱਚ?
ਜੈ ਜੀ। ਮੈਂ ਸਰਪੰਚ ਆ ਜੀ ਮੌਜੂਦਾ।
ਓਕੇ ਜੀ। ਤੇ ਸਰ, ਇੱਦਾਂ ਵੀ ਇੱਕ ਤੁਹਾਡੇ ਤੇ ਐਲੀਗੇਸ਼ਨ ਲੱਗਾ ਆ ਕਿ ਕੋਈ ਕੰਧਾਂ ਢਾਈਆਂ ਗਈਆਂ ਤੇ ਜਿਹੜੇ ਕੋਈ ਬੇਜਾਨ ਜਾਨਵਰ ਆ ਉਹਦੇ ਵਿੱਚ ਮਰੇ।
ਦੇਖੋ ਜੀ, ਸਾਬਕਾ ਸਰਪੰਚ ਨਹੀਂ ਇਹੋ ਜੀ ਤੇ ਇਹਨੇ ਆਪਦੀ ਰਾਜ ਦੇ ਵਿੱਚ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਲੋਕਾਂ ਨੂੰ ਕਰਾਏ ਹੋਏ ਆ ਜੀ।
ਜੀ। ਜੀ।
ਇਹਨਾਂ ਨੂੰ ਮਤਾ ਪਿਆ ਹੋਇਆ, ਮਤੇ ਦੀਆਂ ਕਾਪੀਆਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਜੀ।
ਜੀ ਸਰ।
ਇਹਨਾਂ ਦੇ ਨੋਟਿਸ ਭੇਜੇ ਗਏ ਆ ਇਹਨਾਂ ਨੂੰ ਵੀ ਆਪਦਾ ਭਾਈ ਸਮਾਨ ਚੱਕ ਲਓ ਇੱਥੋਂ, ਸਰਕਾਰ ਵੱਲੋਂ ਹਦਾਇਤਾਂ ਵਾ ਵੀ ਇਹਨਾਂ ਨੂੰ ਹਟਾਓ ਸਮਾਨ ਨੂੰ।
ਜੀ। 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 ਜੀ ਜੀ।
ਇਹਨਾਂ ਨੇ ਹਟਾਇਆ ਨਹੀਂ ਗਿਆ ਜੀ ਤੇ ਨੋਟਿਸ ਲੈਣ ਤੋਂ ਵੀ ਇਹਨਾਂ ਨੇ ਇਨਕਾਰ ਕਰਤੀ ਆ ਜੀ।
ਜੀ।
ਸਾਡੇ ਕੋਲ ਸਾਰਾ ਕੁਝ ਪਿਆ ਵਾ।
ਨੋਟਿਸ ਦੀ ਕਾਪੀ ਤੁਹਾਡੇ ਕੋਲ ਹੋਣੀ ਹੈ?
ਪਈ ਆ, ਸਾਰਾ ਕੁਝ ਪਿਆ ਜੀ ਸਾਡੇ ਕੋਲ, ਤੁਹਾਨੂੰ ਦਿਖਾ ਦਿੰਦੇ ਆ ਜੀ ਆਪਾਂ।
ਜੋ ਲਾਅ ਦੇ ਅਕੋਰਡਿੰਗ ਤੁਸੀਂ ਇਹੀ ਕੰਮ ਕੀਤਾ।
ਹਾਂਜੀ, ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ। ਹੁਣ 6 ਦਿਨ ਇਹਨਾਂ ਨੂੰ ਚੇਤਾ ਆ ਗਿਆ ਜੀ, 3 ਤਰੀਕ ਨੂੰ ਜਾ ਕੇ ਪਰਚਾ ਕਟਾ ਦਿੰਦੇ ਆ ਜੀ ਆਪਣੇ ਤੇ। ਮਰਿਆ ਹੋਇਆ ਡੰਗਰ ਇਹਨਾਂ ਨੇ ਪਤਾ ਨਹੀਂ ਕਿੱਥੋਂ ਲਿਆ ਕੇ ਬੱਛਾ ਰੱਖਤਾ ਜੀ ਉੱਥੇ। ਬੱਛਾ ਲਿਆ ਕੇ ਰੱਖ ਕੇ ਤੂੜੀ ਨੂੰ ਆਪਦੀ ਆਪ ਅੱਗ ਲਾਈ ਆ। ਸਾਰਾ ਪਿੰਡ ਦੱਸੂ ਅੱਗ ਕਿਹਨੇ ਲਾਈ ਆ।
ਆਪ ਲਾਈ। ਜਿੰਨੀ ਵਾਰ ਮੁਲਾਜ਼ਮ ਸਾਡੇ ਉਦੋਂ ਹੀ ਅੱਗ ਲੱਗ ਜਾਂਦੀ ਸੀ।
ਜਦੋਂ
ਪਸ਼ੂ ਕੱਲ੍ਹ ਹੀ ਬਚਾਏ, ਆਪ ਬਚਾਏ ਕੱਲ੍ਹ।
ਤੇ ਆਪ ਅੱਗ ਲਾ ਕੇ ਤੂੜੀ ਨੂੰ ਨਾਲ ਹੀ ਫਾਇਰ ਬ੍ਰਿਗੇਡ ਸੱਦ ਲੈਂਦੇ ਕਿ ਤਿੰਨ ਵਾਰਾਂ ਫਾਇਰ ਬ੍ਰਿਗੇਡ ਸੱਦੀ, ਦੋ ਵਾਰ ਇਹਨਾਂ ਨੇ।
ਸਰ, ਇੱਕ ਸਾਡੇ ਕੋਲ ਵੀਡੀਓ ਹੋਈ ਹੈ ਜਿਹਦੇ ਵਿੱਚ ਆਪਣੇ JCB ਵੀ ਆਈ ਤੇ ਸ਼ਾਇਦ ਵਿੱਚ ਤੁਸੀਂ ਵੀ ਆ ਰਹੇ ਹੋ ਉਹਦੇ।
ਹਾਂਜੀ। ਮੈਂ ਪਾਸੇ ਖੜਾ ਜੀ ਤੇ ਉੱਥੇ ਮੈਂ ਦਿਖਿਆ ਤਾਂ ਹੈ ਨਹੀਂ ਜੀ ਮੈਂ ਅੱਗ ਲਾਉਂਦਾ ਪਿਆ ਕਿਤੇ ਤੂੜੀ ਨੂੰ।
ਜੀ। ਜੀ।
ਕੋਈ ਜਾਨਵਰ ਮਾਰਿਆ ਮੈਨੂੰ ਦਿਖਿਆ ਤਾਂ ਹੈ ਨਹੀਂ ਵੀਡੀਓ 'ਚ ਜੀ।
ਪਰ ਤੁਹਾਡੇ ਵੱਲੋਂ ਜਦੋਂ ਰੋਕ ਲਾਈ ਜਾ ਰਹੀ ਹੈ, ਜਦੋਂ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਗੱਲ ਨਹੀਂ, ਕਰਨਾ ਹੀ ਕਰਨਾ, ਉਹਦੇ ਵਿੱਚ ਕੀ ਤੂੰ ਤੂੰ ਮੈਂ ਮੈਂ ਹੋ ਰਹੀ ਸੀ ਆਪਸ ਵਿੱਚ?
ਇਹ ਕਹਿੰਦੇ ਹੈਗੇ ਜੀ ਸਾਡੇ ਅਸੀਂ ਸਟੇ ਆਰਡਰ ਆ। ਮੈਂ ਕਿਹਾ ਸਟੇ ਆਰਡਰ ਦਿਖਾਓ ਜੀ।
ਅੱਛਾ ਜੀ।
ਕੋਰਟ ਵਾਲਾ ਕੋਈ ਆਰਡਰ ਨਹੀਂ ਦਿਖਾਇਆ ਸਾਨੂੰ ਇਹਨਾਂ ਨੇ।
ਜੀ, ਤੁਹਾਨੂੰ ਮੌਕੇ ਤੇ ਦਿੱਤਾ ਨਹੀਂ ਪੇਪਰ ਇਹਨਾਂ ਨੇ?
ਕੱਖ ਨਹੀਂ ਦਿੱਤਾ ਜੀ ਸਾਨੂੰ।
ਜੀ, ਵੈਸੇ ਉਹਨਾਂ ਦੇ ਕੋਲ ਮੌਜੂਦ ਆ ਸਟੇ ਆਰਡਰ, ਪਰ ਤੁਹਾਨੂੰ ਪੇਪਰ ਨਹੀਂ ਦਿੱਤਾ?
ਸਾਨੂੰ ਕੋਈ ਨਹੀਂ ਦਿੱਤਾ ਜੀ।
ਜੀ।
ਸਟੇ ਪੇਪਰ ਦੀ ਕਾਪੀ ਆਉਂਦੀ ਜੀ ਸਾਡੀ ਜਾ ਕੇ 3 ਤਰੀਕ ਨੂੰ।
ਅੱਛਾ ਜੀ।
ਇਹਨਾਂ ਦਾ ਟਾਟ ਭਈਆ ਹੁੰਦਾ ਜੀ 1 ਤਰੀਕ ਨੂੰ।
1 ਤਰੀਕ ਜੀ। ਜੀ
ਹਾਂਜੀ, ਇੱਕ ਘਰ ਦਾ ਪਹਿਲਾਂ ਸਟੇ ਆਰਡਰ ਆ ਗਿਆ ਜੀ ਸਾਡੇ ਕੋਲ, ਉਹਦਾ ਅਸੀਂ ਰੋਕ ਦਿੱਤਾ ਜੀ, ਉਹ ਰੁਕਿਆ ਖੜਾ ਵਾ। ਉਹ ਸਟੇ ਲਵਾਂਗੇ ਕੋਰਟ ਦੇ ਵਿੱਚ, ਤੁੜਾਵਾਂਗੇ, ਉਹ ਵੀ ਢਾਵਾਂਗੇ, ਬਣਦੀ ਕਾਰਵਾਈ ਉੱਤੇ ਵੀ ਹੋਊਗੀ।
ਜੀ। ਜੀ।
ਜਦੋਂ ਕੋਈ ਪੰਚਾਇਤ ਕੰਮ ਸ਼ੁਰੂ ਕਰਦੇ ਆ, ਉਹਦੇ ਪੰਚਾਇਤ ਦਾ ਸਾਡੇ ਵਿਘਨ ਪਾਉਂਦੇ ਕੰਮ ਦੇ ਵਿੱਚ ਇਹੋ।
ਜੀ।
ਜਦੋਂ ਕੋਈ ਕੰਮ ਸਟਾਰਟ ਕਰ ਲਈਏ, ਉਦੋਂ ਰੌਲਾ ਪਾ ਲੈਂਦੇ ਆ।
ਜੀ।
ਸਾਨੂੰ ਪੰਚਾਇਤ ਨੂੰ ਆਪਣਾ ਕੰਮ ਨਹੀਂ ਕਰਨ ਦਿੰਦੇ ਗੇ।
ਜੀ।
ਜਦੋਂ ਕੋਈ ਕੰਮ ਸ਼ੁਰੂ ਕਰ ਲਈਏ, ਉਹਦੇ ਰੋਕਥਾਮ ਪਾਉਂਦੇ ਆ।
ਜੀ।
ਜੇ ਕਹਿੰਦੇ ਵੀ ਅੱਗ ਲਾਈ ਆ, ਇੱਕ ਅੱਗ ਲਾਈ ਦੀ ਕੋਈ ਵੀਡੀਓ ਦਿਖਾਉਣ ਮੈਨੂੰ ਜਿੱਥੇ ਅੱਗ ਲਾਈ ਪੈਟਰੋਲ ਪਾ ਕੇ ਮੈਂ।
ਜਿਹੜੇ ਮਤੇ ਪਏ ਉਹਨਾਂ ਦੀਆਂ ਤੁਹਾਡੇ ਕੋਲ ਕਾਪੀਆਂ?
ਸਾਰਾ ਕੁਝ ਹੈਗਾ ਜੀ, ਕਾਪੀਆਂ ਹੈਗੀਆਂ ਆਪਣੇ ਕੋਲ, ਸਾਰਾ ਕੁਝ ਹੈਗਾ ਜੀ।
ਮੀਡੀਆ ਨੂੰ ਪ੍ਰੋਵਾਈਡ ਕਰਾਂਗੇ ਤੁਸੀਂ? ਠੀਕ ਹੈ
ਵੀਡੀਓ ਦੇ ਬਕਾਇਦਾ ਸਾਈਨ ਤੁਹਾਨੂੰ ਦਿਖਾ ਦਿੰਦੇ ਆ ਜੀ।
ਜੀ, ਠੀਕ ਹੈ, ਧੰਨਵਾਦ। ਸਰ, ਇੱਕ ਪਿੰਡ ਜਲਾਲਪੁਰ ਕਲਾਂ ਦਾ ਤੁਹਾਡੇ ਕੋਲ ਮਸਲਾ ਆਇਆ ਜਿਹਦੇ ਵਿੱਚ ਸਰਪੰਚ ਤੇ ਐਲੀਗੇਸ਼ਨ ਲੱਗਿਆ ਕਿ ਉਹਨੇ ਨਜਾਇਜ਼ ਤਰੀਕੇ ਨਾਲ ਘਰਾਂ ਦੀ ਤੋੜ ਭੰਨ ਕੀਤੀ ਹੈ। ਦੂਸਰੇ ਬੰਨੇ ਸਰਪੰਚ ਨਾਲ ਜਦੋਂ ਅਸੀਂ ਗੱਲ ਕੀਤੀ, ਸਰਪੰਚ ਨੇ ਉਹਦਾ ਥੋੜ੍ਹਾ ਆਪਣਾ ਸਪਸ਼ਟੀਕਰਨ ਦਿੱਤਾ, ਪਰ ਜਦੋਂ ਅਸੀਂ ਉਹਦੇ ਕੋਲ ਪ੍ਰੋਪਰ ਐਵੀਡੈਂਸ ਮੰਗੀ, ਉਹਨੇ ਸਾਨੂੰ ਦੇਣ ਤੋਂ ਇਨਕਾਰ ਕਰਤਾ, ਕਹਿੰਦਾ ਮੈਂ ਜੋ ਵੀ ਡਾਕੂਮੈਂਟਸ ਆ ਕੋਰਟ 'ਚ ਪੇਸ਼ ਕਰੂੰਗਾ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਐਤਵਾਰ ਦੀ ਗੱਲ ਹੈ ਜੀ, ਤੇ ਸਾਨੂੰ ਬਜਰੀਆ ਫੋਨ 'ਤੇ ਪਤਾ ਲੱਗਾ ਸੀਗਾ ਵੀ ਸਰਪੰਚ ਨੇ ਜਿਹੜਾ ਉਹ ਆਪਣਾ ਉਹਦੀ ਖੁਦਾਈ ਕਰ ਰਿਹਾ ਛੱਪੜ ਦੀ, ਲੇਕਿਨ ਖੁਦਾਈ ਕਰਨ ਵਾਸਤੇ ਉਹਨੇ ਕਿਸੇ ਵੀ ਆਫੀਸਰ ਕੋਲੋਂ ਮਨਜ਼ੂਰੀ ਨਹੀਂ ਲਈ, ਜਦ ਕਿ ਮਾਲ ਮਹਿਕਮੇ ਦੇ ਵਿੱਚ BDO ਜਾਂ ਉਸ ਤੋਂ ਉੱਪਰਲੇ ਆਲਾ ਅਫਸਰ ਜਾਂ ਉਸ ਤੋਂ ਥੱਲੇ ਵਾਲੇ ਅਫਸਰਾਂ ਦੀ ਮਨਜ਼ੂਰੀ ਹੁੰਦੀ ਹੈ, ਤੇ ਉਹਨਾਂ ਦੇ ਕੋਲੋਂ ਮਨਜ਼ੂਰੀ ਨਹੀਂ ਲਈ। ਫਿਰ ਉਹਦੇ ਵਿੱਚ ਇਹਨਾਂ ਨੇ ਸਰਪੰਚ ਸਾਹਿਬ ਨੇ ਜਿਹੜਾ ਸੀ ਉਹਦੇ ਤੋੜੇ ਆ, ਸਫੈਦੇ ਪੱਟੇ ਆ, ਉਹਦੀ ਕੋਈ ਮਨਜ਼ੂਰੀ ਨਹੀਂ ਲਈ, ਜਦ ਕਿ ਉਹ ਜੰਗਲਾਤ ਡਿਪਾਰਟਮੈਂਟ ਤੋਂ, ਫੋਰੈਸਟ ਡਿਪਾਰਟਮੈਂਟ ਦਾ ਵਰਕ ਹੁੰਦਾ, ਮਨਜ਼ੂਰੀ ਲੈਣੀ ਪੈਂਦੀ ਹੈ। ਤੇ ਲੋਕਾਂ ਦੇ ਘਰ ਢਾਹ ਦਿੱਤੇ ਇਹਨਾਂ ਨੇ ਨਾਲ ਨਾਲ ਜਿਹੜੇ ਲੱਗਦੇ ਸੀਗੇ। ਉਹਨਾਂ ਨੇ ਇਹਨਾਂ ਨੂੰ ਕੋਸ਼ਿਸ਼ ਕੀਤੀ ਆ ਕਿ ਅਸੀਂ ਦਿਖਾਈਏ ਆਪਾਂ ਸਟੇ ਹੋਇਆ ਸੀ, ਉਹ ਸਟੇ ਵੀ ਇਹਨੇ ਦੇਖਿਆ, ਲੇਕਿਨ ਉਹਦੇ ਵਿੱਚ ਸਰਪੰਚ ਨੇ ਜਿਹੜੀ ਆ ਬਿਲਕੁਲ ਬਦਮਾਸ਼ੀ ਕੀਤੀ ਆ, ਉਹ ਗਰੀਬ ਆਦਮੀਆਂ ਦੇ ਘਰ ਢਾਹ ਦਿੱਤੇ ਆ, ਕਿਤੇ ਕੋਈ ਮਨਜ਼ੂਰੀ ਨਹੀਂ ਲਈ ਇਹਨਾਂ ਨੇ। ਇਸ ਮਾਮਲੇ 'ਚ ਮੈਂ BDO ਸਾਹਿਬ ਨਾਲ ਵੀ ਗੱਲ ਕੀਤੀ, BDO ਸਾਹਿਬ ਨੇ ਵੀ ਸਾਨੂੰ ਇਹ ਗੱਲ ਦੱਸੀ ਸੀਗੀ ਕਿ ਅਸੀਂ ਇਸ ਨੂੰ ਘਰ ਤੋੜਨ ਦੀ ਜਾਂ ਇਹਨੂੰ ਖੁਦਾਈ ਕਰਨ ਲਈ ਕੋਈ ਮਨਜ਼ੂਰੀ ਨਹੀਂ ਦਿੱਤੀ। ਤੇ
ਜੀ, ਜਦ ਕਿ ਸਰ ਜੇ ਕੋਈ ਮਨਜ਼ੂਰੀ ਦਿੰਦੇ ਤਾਂ ਉਸ ਡਿਪਾਰਟਮੈਂਟ ਦਾ ਕੋਈ ਅਫਸਰ ਜੇ ਫੋਰੈਸਟ ਦਾ ਕੋਈ ਕੰਮ ਹੈ।
ਹਾਂ, ਜੇ ਕੋਈ ਮਨਜ਼ੂਰੀ ਹੁੰਦੀ ਤੇ ਉਹਦੇ ਵਿੱਚ ਹੋਣਾ ਸੀ, ਲੇਕਿਨ ਉਹ BDO ਸਾਹਿਬ ਨੇ ਸਾਨੂੰ ਕਲੀਅਰ ਕਰ ਦਿੱਤਾ ਸੀ। ਅਸੀਂ ਉਹਨਾਂ ਕੋਲ ਲਿਖਤੀ ਰਿਪੋਰਟ ਲਈ ਆ ਕਿ ਕੀ ਤੁਸੀਂ ਇਹਨੂੰ ਜਿਹੜਾ ਛੱਪੜ ਖੁਦਾਈ ਕਰਨ ਲਈ ਜਾਂ ਕਿਸੇ ਘਰ ਢਾਉਣ ਲਈ ਮਨਜ਼ੂਰੀ ਦਿੱਤੀ ਆ। ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਸਾਡੇ ਕੋਲ ਰਿਟਨ ਰਿਪੋਰਟ ਵੀ ਉਹਨਾਂ ਨੇ ਦਿੱਤੀ ਆ ਕਿ ਅਸੀਂ ਕੋਈ ਘਰ ਢਾਉਣ ਲਈ ਜਾਂ ਕਿਸੇ ਦੇ ਦਰਖਤ ਪੱਟਣ ਲਈ ਮਨਜ਼ੂਰੀ ਨਹੀਂ ਦਿੱਤੀ। ਤੇ ਅਸੀਂ ਜਿਹੜਾ ਉਹਦੇ ਖਿਲਾਫ ਜਿਹੜੀ FIR ਦਰਜ ਕਰਤੀ ਆ, ਜੋ ਵੀ ਸੀਗੀ ਬਣਦੀ ਕਾਰਵਾਈ ਕਰ ਦਿੱਤੀ, ਅਮਲ ਵਿੱਚ ਲਿਆਂਦੀ ਹੈ। ਇਹ ਜਿਹੜਾ ਸਰਪੰਚ ਆ, ਆਲਰੇਡੀ ਇਹਦੇ ਖਿਲਾਫ ਜਿਹੜੇ 5 ਮੁਕੱਦਮੇ ਪਹਿਲਾਂ ਦਰਜ ਆ। ਇਹ ਕ੍ਰਿਮੀਨਲ ਟਾਈਪ ਦਾ ਵਿਅਕਤੀ ਆ, ਸਰਪੰਚ ਤੇ ਜ਼ਰੂਰ ਹੈਗਾ, ਪਰ ਇਹਦੇ ਖਿਲਾਫ 5 ਵੱਖ-ਵੱਖ ਦੇ ਆ, 307 ਦਾ, ਆਰਮ ਐਕਟ ਦੇ ਜਾਂ ਇੱਦਾਂ ਦੇ ਪਰਚੇ ਦਰਜ ਹੈਗੇ ਆ। ਤੇ ਇਹਨੇ।